ਤੇ ਕਿਹੜੇ ਪਿੰਡ ਤੋਂ?
ਭਾਈ, ਆਪਣਾ ਨਾਮ ਰਵੀ ਕੁਮਾਰ ਹੈ ਜੀ, ਗੁੱਜਰ ਬਸਤੀ ਆ, ਮਾਨਕਪੁਰ ਪਿੰਡ ਆ ਆਪਣਾ।
ਹਾਂਜੀ ਹਾਂਜੀ।
ਤੇ ਸਾਡੇ ਇਹੀ ਹਾਲਾਤ ਪਿਛਲੀ ਬਰਸਾਤ ਵਿੱਚ ਵੀ ਹੋਏ ਆ ਤੇ ਅਸੀਂ ਵੀਡੀਓ ਹਰ ਸ਼ਹਿਰ ਅਖਬਾਰ ਵਿੱਚ, ਨਿਊਜ਼ ਵਿੱਚ, ਚੈਨਲ ਤੁਹਾਡੇ ਥਰੂ ਹੀ ਆਪਾਂ ਪਹਿਲਾਂ ਵੀ ਨਿਊਜ਼ ਦਿੱਤੀ ਆ, ਲੇਕਿਨ ਸਾਡਾ ਕੋਈ ਹੱਲ ਨਹੀਂ ਹੋਇਆ।
ਹਾਂ। ਹੂੰ ਹੂੰ ਹੂੰ
ਡੀਸੀ ਸਾਹਿਬ ਨੂੰ, ਬੈਂਸ ਸਾਹਿਬ ਨੂੰ ਹਰ ਜਗ੍ਹਾ ਐਪਲੀਕੇਸ਼ਨ ਦਿੱਤੀ ਆ, ਹੱਲ ਹੋ ਜਾਊਗਾ, ਕੋਈ ਹੱਲ ਨਹੀਂ ਹੋਣੀ।
ਹੂੰ
ਆਹ ਦੇਖੋ, ਸਾਡੇ ਪਸ਼ੂ ਵੀ ਪਾਣੀ 'ਚ ਖੜੇ ਆ, ਉਹ ਸਾਡਾ ਚਾਰਾ ਵੀ ਖਰਾਬ, ਸਭ ਕੁਝ ਖਰਾਬ।
ਹੂੰ
ਦੇਖੋ ਜੀ, ਹੁਣ ਵੀ ਉਹ ਦੇਖੋ ਗੱਡੀ ਉਧਰ, ਉਹ ਵੀ ਪਾਣੀ 'ਚ ਗਿਰੀ ਆ।
ਹੂੰ
ਉਹ ਦੇਖੋ ਹਾਲਾਤ ਕਿੱਦਾਂ ਸਾਡੇ ਘਰਾਂ ਦੇ, ਕੋਈ ਰਸਤਾ ਨਹੀਂ ਦਿਖ ਰਿਹਾ ਕਿੱਥੋਂ ਗੱਡੀ ਮੋੜਨੀ ਹੈ, ਕਿੱਥੇ ਜਾਣਾ ਆਪਾਂ।
ਹੂੰ ਹੂੰ ਹੂੰ
ਬਾਕੀ ਤੁਸੀਂ ਆਪ ਖੁਦ ਦੇਖੋ ਬਰਸਾਤ ਦਾ ਪਾਣੀ ਕਿੰਨਾ।
ਹੂੰ
ਆਹ ਸਫਾਈ ਵੀ ਅਸੀਂ ਖੁਦ ਕਰਵਾਈ ਹੈ, ਕੋਈ ਮਹਿਕਮਾ ਨਹੀਂ ਆਇਆ ਇੱਥੇ।
ਹੂੰ ਹੂੰ
ਆ ਜਿੰਨੀ ਸਫਾਈ ਕਰਾਈ ਅਸੀਂ ਖੁਦ ਕਰਵਾਈ ਆ। ਦੇਖੋ ਬਾਕੀ ਹਾਲਾਤ ਕਿੱਦਾਂ ਦੇ ਹੋਏ ਪਏ ਆ।
ਹੂੰ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰਾ ਪਾਣੀ ਉੱਪਰੋਂ ਜਿਹੜਾ ਹੈ ਉਹ ਮੇਘਪੁਰ ਤੋਂ ਹੁੰਦਾ ਹੋਇਆ ਮਾਣਕਪੁਰ ਤੋਂ ਵਿੱਚ ਇਹ ਜਿਹੜੇ ਘਰ ਨੇ ਗੁੱਜਰ ਬਸਤੀ ਦੇ, ਇਹਨਾਂ ਨੂੰ ਹਰ ਸਾਲ ਇਸ ਦਾ ਸੰਤਾਪ ਭੋਗਣਾ ਪੈਂਦਾ ਹੈ ਅਤੇ ਇਹਨਾਂ ਦੇ ਦੱਸਣ ਮੁਤਾਬਕ ਕਈ ਵਾਰ ਇਸ ਚੀਜ਼ ਨੂੰ ਲੈ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੁਚੇਤ ਕਰ ਚੁੱਕੇ ਨੇ, ਮੰਗ ਪੱਤਰ ਦੇ ਚੁੱਕੇ ਨੇ ਔਰ ਬਾਵਜੂਦ ਉਸਦੇ ਇਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਔਰ ਹਰ ਸਾਲ ਇਹ ਇਸੇ ਤਰ੍ਹਾਂ ਹੀ ਆਪਣੇ ਮਾਲ ਪਸ਼ੂ ਦਾ ਆਪ ਹੀ ਸਾਂਭ ਸੰਭਾਲ ਕਰਦੇ ਨੇ
ਗੁੱਜਰ ਬਸਤੀ ਪੂਰੀ ਪੂਰੀ ਡੁੱਬੀ ਪਈ ਹੈ ਜੀ।
बिल्कुल साधारण से परिवार।
ਔਰ ਹਾਲਾਤ ਬਦ ਤੋਂ ਬਦਤਰ ਹੋ ਜਾਣਗੇ ਜੇਕਰ ਇਹ ਮਾਨਸੂਨ ਦੀ ਪਹਿਲੀ ਬਰਸਾਤ ਲੰਬੀ ਚਲੀ ਗਈ ਤੇ ਬਰਸਾਤ ਦਾ ਪਾਣੀ ਇਹਨਾਂ ਘਰਾਂ ਨੂੰ ਵੱਡੀ ਮਾਰ ਮਾਰੇਗਾ ਔਰ ਜਿੱਥੇ ਇਹਨਾਂ ਦਾ ਮਾਲ ਪਸ਼ੂ ਦਾ ਨੁਕਸਾਨ ਹੋਏਗਾ, ਉੱਥੇ ਹੀ ਇਸ ਗੁੱਜਰ ਬਸਤੀ 'ਚ ਰਹਿੰਦੇ ਲੋਕਾਂ ਦਾ ਵੀ ਜਾਨੀ ਨੁਕਸਾਨ ਹੋ ਸਕਦਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਰ ਸਾਲ ਇਸ ਇਲਾਕੇ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਬਰਸਾਤ ਦਾ ਪਾਣੀ ਕਹਿਰ ਢਾਉਂਦਾ ਹੈ ਔਰ ਪਿਛਲੀ ਵਾਰ ਵੀ ਜਦੋਂ ਮੀਂਹ ਪਏ ਅਤੇ ਲੰਬੇ ਚੱਲੇ ਤੇ ਉਸ ਬਰਸਾਤ ਕਰਕੇ ਇਹਨਾਂ ਘਰਾਂ ਦੇ ਵਿੱਚ ਲਗਭਗ ਇਹਨਾਂ ਦੇ ਕੋਠਿਆਂ ਤੱਕ ਪਾਣੀ ਵੜ ਗਿਆ, ਜਿਸ ਤੋਂ ਬਾਅਦ ਤੁਰੰਤ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਇਹ ਫੈਸਲਾ ਲਿਆ ਤੇ ਇਹ ਜਿਹੜੀ ਮਾਣਕਪੁਰ ਨੂੰ ਜਾਣ ਵਾਲੀ ਸੜਕ ਹੈ, ਇਸ ਨੂੰ ਪੱਟਣਾ ਪੈ ਗਿਆ ਇਹਨਾਂ ਹਾਲਾਤਾਂ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਰਾਹਗੀਰ ਦੀ ਗੱਡੀ ਜਿਹੜੀ ਹੈ ਇੱਥੇ ਫਸ ਚੁੱਕੀ ਹੈ ਤੇ ਰ- ਪਾਣੀ ਇੰਨਾ ਚੜਿਆ ਹੋਇਆ ਸੀ ਕਿ ਰਸਤਾ ਨਹੀਂ ਦਿਖਿਆ, ਗੱਡੀ ਨੂੰ ਮੋੜਨ ਦੇ ਚਲਦਿਆਂ ਇਹ ਗੱਡੀ ਫਸ ਗਈ।
ਨਹੀਂ ਰਸਤਾ ਦਿਖਦਾ ਜੀ ਪਾਣੀ।
ਭਾਜੀ, ਕਿਹਦੀ ਗੱਡੀ ਹੈ ਇਹ?
ਉਹ ਚੱਲ ਗਈ ਫੈਮਿਲੀ, ਉਹ ਖੜੀ ਹੈ ਸਰ।
ਅੱਛਾ, ਚਲੋ ਮੁਸੀਬਤ 'ਚ ਨੇ, ਪ੍ਰੋਬਲਮ ਆ ਗਈ।
ਬਟ ਰਸਤਾ ਦੇਖੋ, ਘਰ ਨੂੰ ਰਸਤਾ ਦਿਖ ਹੀ ਨਹੀਂ ਰਿਹਾ ਕਿਤੇ।
ਤੁਸੀਂ ਦੇਖ ਸਕਦੇ ਹੋ ਕਿ ਰਸਤਾ ਰਸਤਾ ਦੇਖ, ਇਹ ਸੜਕ ਹੈ ਭਾਜੀ ਅੱਗੇ ਆਹ, ਔਰ ਦੇਖੋ ਇੱਧਰ ਨੂੰ ਮੁੜਨ ਦੇ ਚੱਕਰ 'ਚ ਇਹ ਆਈਡੀਆ ਨਹੀਂ ਲਾ ਸਕੇ ਤੇ ਜਿਹੜੀ ਗੱਡੀ ਹੈ ਉਹ ਇੱਥੇ ਫਸ ਗਈ।
ਹਾਂਜੀ, ਸੜਕ ਪੈਂਦੀ ਹੈ ਘਰ ਨੂੰ, ਘਰਾਂ ਨੂੰ ਰਸਤਾ ਗਿਆ ਹੈ। ਉਹ ਰਸਤਾ ਕਿੱਥੇ ਆ, ਪਾਣੀ ਕਿੱਥੇ ਆ ਜੀ?
ਫੈਮਿਲੀ ਦੇ ਨਾਲ ਨੇ। ਅਜਿਹੀਆਂ ਮੁਸੀਬਤਾਂ ਇਹਨਾਂ ਲੋਕਾਂ ਨੂੰ ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਝੱਲਣੀਆਂ ਪੈਂਦੀਆਂ ਹੈ ਤੇ ਜ਼ਰੂਰਤ ਹੈ ਪ੍ਰਸ਼ਾਸਨ ਨੂੰ ਅਜਿਹੇ ਇਲਾਕਿਆਂ ਦੇ ਵਿੱਚ ਤੁਰੰਤ ਧਿਆਨ ਦੇਣ ਦੀ, ਤਾਂ ਕਿ
ਇੱਕ ਬੈਠ ਜਾਓ, ਸਟਾਰਟ ਕਰਕੇ ਨਾ ਗੱਡੀ ਸਟੀਅਰਿੰਗ ਦੂਜੀ ਸਾਈਡ ਨੂੰ ਘੁਮਾ ਦਿਓ ਉਹਦਾ, ਸਟੀਅਰਿੰਗ ਦੂਜੀ ਸਾਈਡ ਨੂੰ ਘੁਮਾ ਦਿਓ।
ਜੋ ਲੋਕ ਬਰਸਾਤ ਦੇ ਦਿਨਾਂ ਦੇ ਵਿੱਚ ਮੁਸੀਬਤ ਝੱਲਦੇ ਨੇ, ਉਹਨਾਂ ਦੀਆਂ ਮੁਸੀਬਤਾਂ ਦੂਰ ਹੋ ਸਕਣ, ਉਹਨਾਂ ਦੇ ਮਾਲ ਪਸ਼ੂ ਸੁਰੱਖਿਅਤ ਰਹਿ ਸਕਣ। ਸੋ ਦੇਖ ਸਕਦੇ ਹੋ ਕਿ ਇਹ ਰੋਡ ਚੱਲਦਾ ਕਿੰਨਾ ਹੈ ਔਰ ਇੱਥੋਂ ਹੀ ਪਿਛਲੇ ਸਾਲ ਜਿਹੜਾ ਇਹ ਕੱਚਾ ਰਸਤਾ ਤੁਸੀਂ ਦੇਖ ਰਹੇ ਹੋ, ਇਹ ਸੜਕ ਨੂੰ ਪੱਟ ਕੇ ਹੀ ਜਿਹੜਾ ਪਾਣੀ ਭਰ ਗਿਆ ਸੀ ਵੱਡੇ ਲੈਵਲ ਦਾ, ਸੋ ਉਸ ਰਸਤੇ ਨੂੰ ਕਲੀਅਰ ਕੀਤਾ ਗਿਆ ਤੇ ਤਾਂ ਜਾ ਕੇ ਜਿਹੜਾ ਪਾਣੀ ਹੈ ਥੋੜਾ ਜਿਹਾ ਘਟਿਆ, ਪਰ ਲੋਕਾਂ ਦੀ ਮੁਸ਼ਕਲਾਂ ਜਿਹੜੀਆਂ ਨੇ ਉਹ ਬਰਾਬਰ ਰਹੀਆਂ।
ਬਿਲਕੁਲ ਡਰ ਬਹੁਤ ਆ ਸਾਨੂੰ, ਬਾਰਿਸ਼ ਲਗਾਤਾਰ ਚੱਲ ਰਹੀ ਹੈ।
ਜੀ।
ਅਸੀਂ ਇਸ ਚੀਜ਼ ਤੋਂ ਡਰ ਰਹੇ ਹਾਂ ਕਿ ਸਾਨੂੰ ਅਸੀਂ ਅਸੀਂ ਬੱਚਿਆਂ ਦਾ ਕਿੱਦਾਂ ਆਪਣੇ ਦਾ ਬਚਾਅ ਕਰਾਂਗੇ। ਰਾਤ ਨੂੰ ਪੂਰਾ ਦਿਨ ਹੋ ਗਿਆ ਜੀ, ਰਾਤ ਨੂੰ ਬਾਰਿਸ਼, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ, ਕੋਈ ਨਾ। ਡਾਕਟਰ ਗੌਤਮ ਜੀ ਆਏ ਸਾਡੇ ਕੋਲ, ਦਸ ਮਿੰਟ ਵਾਸਤੇ ਆਏ ਆ, ਬਟ ਉਹ ਕਹਿ ਰਹੇ ਸੀ ਤੁਹਾਡੇ ਨਾਲ ਹੈ। ਬਟ ਕੀ ਕਰੂਗੇ ਜੀ ਜਦੋਂ ਪਾਣੀ ਵੱਧ ਗਿਆ? ਅਸੀਂ ਕਿਹਨੂੰ ਦਰਖਾਸਤ ਕਰਾਂਗੇ, ਕਿਆ ਕਰਾਂਗੇ? ਅਸੀਂ ਜੇਸੀਬੀ ਲਾਈਏ, ਰਸਤਾ ਪਟਾਈਏ, ਸਾਡੇ ਕੋਲ ਦਰਖਾਸਤਾਂ ਦੇ ਦਿੰਦੇ, ਇਹਨਾਂ ਨੂੰ ਅੰਦਰ ਕਰੋ ਸਾਰੇ ਬੰਦਿਆਂ ਨੂੰ।
ਹੂੰ
ਅਸੀਂ ਕਿੱਦਾਂ ਰਸਤਾ ਪੱਟ ਸਕਦੇ ਇੱਥੇ? ਉਹ ਸਾਡਾ ਹੱਲ ਕਰੋ ਜੀ, ਪੱਕਾ ਹੱਲ ਕਰੋ। ਬੈਂਸ ਸਾਹਿਬ ਕਹਿ ਗਏ ਹਾਂ ਜੀ ਬਰਸਾਤ ਤੋਂ ਪਹਿਲਾਂ ਹੱਲ ਹੋ ਜਾਊਗਾ। ਕਿਆ ਹੱਲ ਹੋਇਆ ਜੀ ਸਾਡਾ? ਆਹ ਹੱਲ ਹੋਇਆ?
ਤੁਸੀਂ
ਸਾਰੇ ਸਾਡੇ ਪਸ਼ੂ, ਸਾਡਾ ਚਾਰਾ ਸਭ ਕੁਝ ਬਰਬਾਦ ਹੋ ਗਿਆ। ਬੱਚੇ ਸਾਡੇ ਉੱਪਰ ਚੜੇ ਆ ਘਰਾਂ ਦਾ, ਮਕਾਨਾਂ ਦਾ ਉੱਪਰ ਲੈਂਟਰ ਦੇ। ਅਸੀਂ ਕਿਹਨਾਂ ਨੂੰ ਦੱਸੀਏ ਜੀ? ਪਾਣੀ ਦੇਖੋ ਕਿੰਨਾ ਕਿੰਨਾ ਹੈ।
ਭਾਜੀ, ਪਰ ਇਹਦਾ ਹੱਲ ਕੀ ਹੈ?
ਹੱਲ ਕੁਝ ਨਹੀਂ ਹੈ ਜੀ, ਪੁਲੀ ਨੂੰ ਇਹਨੂੰ ਡਬਲ ਕਰ ਦਿਓ ਜਾਂ ਇਹਦਾ ਰੈਂਪ ਬਣਾ ਦਿਓ, ਇਹੀ ਹੱਲ ਹੈ ਜੀ। ਅਸੀਂ ਦਰਖਾਸਤ ਕਰਤੀ, ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇ ਦਿੱਤੀਆਂ, ਸਭਨਾਂ ਨੇ ਐਪਲੀਕੇਸ਼ਨ ਦੇ ਦਿੱਤੀਆਂ, ਕੋਈ ਸਾਡੀ ਸੁਣਵਾਈ ਨਹੀਂ ਕਰ ਰਿਹਾ।
ਹਾਂਜੀ। ਅੱਛਾ ਜੀ।
ਅਸੀਂ ਕਿਹਨਾਂ ਨੂੰ ਦਰਖਾਸਤ ਦਈਏ, ਅਸੀਂ ਕਿਹਨਾਂ ਕੋਲ ਜਾਈਏ, ਕਿਹਨਾਂ ਨੂੰ ਬੋਲੀਏ? ਕੋਈ ਸੁਣਵਾਈ ਨਹੀਂ ਹੈ ਜੀ।
ਹੂੰ
ਇਹ ਸਰਕਾਰ ਵਿੱਚ ਕੋਈ ਸੁਣਵਾਈ ਨਹੀਂ ਹੈ।
ਠੀਕ, ਚਲੋ ਇਹਨਾਂ ਦਾ ਦਰਦ ਇਹਨਾਂ ਦੀ ਜ਼ੁਬਾਨੀ ਹੀ ਝਲਕਦਾ ਹੈ ਔਰ ਬਾਰ-ਬਾਰ ਇਹ ਸਰਕਾਰ ਕੋਲ, ਸਮੁੱਚੇ ਪ੍ਰਸ਼ਾਸਨ ਕੋਲ ਇਸ ਗੱਲ ਨੂੰ ਲੈ ਕੇ ਬੇਨਤੀਆਂ ਕਰ ਰਹੇ ਨੇ, ਮੰਗ ਪੱਤਰ ਦਿੱਤੇ ਜਾ ਰਹੇ ਨੇ ਤਾਂ ਕਿ ਅਜਿਹੇ ਹਾਲਾਤ ਜੋ ਬਣੇ ਹੋਏ ਨੇ
ਅੰਦਰ ਵੀ ਘਰ ਸਾਡੇ ਚਾਰੇ
ਉਹਨਾਂ ਤੋਂ ਇਹਨਾਂ ਦਾ ਕੋਈ ਨਾ ਕੋਈ ਇਸ ਵਕਤ ਬਣਦਾ ਹੱਲ ਕੀਤਾ ਜਾਵੇ ਤੇ ਅਗਾਂਹ ਤੋਂ ਜਿਹੜੀ ਪੁਲੀ ਆ ਉਹਨੂੰ ਡਬਲ ਕਰਕੇ ਜਿਹੜਾ ਪਾਣੀ ਵਾਧੂ ਮਾਤਰਾ 'ਚ ਆਂਦਾ ਹੈ ਉਸ ਨੂੰ ਰਿਲੀਜ਼ ਕੀਤਾ ਜਾਵੇ, ਤਾਂ ਕਿ ਜਿਹੜਾ ਇਹਨਾਂ ਦਾ ਘਰ ਸੁਰੱਖਿਅਤ ਰਹਿ ਸਕਣ, ਇਹਨਾਂ ਦਾ ਮਾਲ ਪਸ਼ੂ ਜਿਹੜੇ ਨੇ ਔਰ ਉਹਨਾਂ ਦਾ ਚਾਰਾ ਜਿਹੜਾ ਹੈ ਉਹ ਸੁਰੱਖਿਅਤ ਰਹਿ ਸਕੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਦੇ ਵਿੱਚ, ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚਣ ਔਰ ਇਹਨਾਂ ਨਾਲ ਗੱਲਬਾਤ ਕਰਨ, ਇਹਨਾਂ ਦੇ ਜੋ ਬਣਦਾ ਸੁਖਾਵੇਂ ਹੱਲ ਹੈ ਉਹ ਤੁਰੰਤ ਕੀਤੇ ਜਾਣ, ਤਾਂ ਕਿ ਤਾਂ ਕਿ ਇਹ ਲੋਕ ਡਰ ਦੀ ਜ਼ਿੰਦਗੀ ਤੋਂ ਬਾਹਰ ਆ ਕੇ ਜੀ ਸਕਣ। ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਐਵੇਂ ਲੱਗਦਾ ਹੈ ਜਿਵੇਂ ਦਰਿਆ ਦਾ ਪਾਣੀ ਵਗ ਰਿਹਾ ਹੋਵੇ, ਪਰ ਇਹ ਇੱਕ ਛੋਟੀ ਜਿਹੀ ਪੁਲੀ ਹੈ ਜਿੱਥੋਂ ਬਰਸਾਤ ਦਾ ਪਾਣੀ ਲੰਘ ਰਿਹਾ ਹੈ। ਔਰ ਇਹ ਪਿੰਡ ਵਾਸੀ ਮੰਗ ਕਰਦੇ ਨੇ ਕਿ ਇਸ ਪੁਲੀ ਨੂੰ ਚੌੜਾ ਕੀਤਾ ਜਾਵੇ ਤਾਂ ਕਿ ਜਿਹੜਾ ਪਾਣੀ ਇਕੱਠਾ ਹੁੰਦਾ ਹੈ ਔਰ ਉਹਨਾਂ ਦੇ ਘਰਾਂ ਨੂੰ ਮਾਤ ਪਾਉਂਦਾ ਹੈ ਉਸ ਤੋਂ ਬਚ ਸਕਣ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਬਰਸਾਤੀ ਨਾਲੇ ਨੇ ਇੱਕ ਵੱਡੀ ਨਹਿਰ ਦਾ ਰੂਪ ਧਾਰਨ ਕਰ ਲਿਆ ਹੈ। ਸੋ ਐਵੇਂ ਲੱਗਦਾ ਹੈ ਕਿ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ ਦਾ ਇਹ ਦੂਜਾ ਪਾਰਟ ਹੋਵੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨੀ ਸਪੀਡ ਤੇਜ਼ ਤੇਜ਼ੀ ਦੇ ਨਾਲ ਇਹ ਪਾਣੀ ਵਗ ਰਿਹਾ ਹੈ। ਜੇਕਰ ਬਰਸਾਤ ਇਸੇ ਤਰ੍ਹਾਂ ਲਗਾਤਾਰ ਹੋਰ ਦਿਨਾਂ ਤੱਕ ਜਾਰੀ ਰਹੀ ਤਾਂ ਇੱਥੇ ਕੋਈ ਨਾ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਸਾਡਾ ਮਕਸਦ ਵੀਡੀਓ ਦਿਖਾਉਣ ਦਾ ਇਹ ਹੈ ਕਿ ਪ੍ਰਸ਼ਾਸਨ ਇਸ ਗੁੱਜਰ ਬਸਤੀ ਮਾਣਕਪੁਰ ਵਿਖੇ ਇਹਨਾਂ ਲੋਕਾਂ ਦੀ ਦਿੱਤੀ ਗਈ ਮੰਗ ਪੱਤਰ ਤੇ ਧਿਆਨ ਦਿੰਦਾ ਹੋਇਆ ਤੁਰੰਤ ਕਾਰਵਾਈ ਕਰਦਾ ਹੋਇਆ ਇਹਨਾਂ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਦੇਖਦੇ ਰਹੋ ਸਾਡਾ ਚੈਨਲ। ਧੰਨਵਾਦ, ਸਤਿ ਸ਼੍ਰੀ ਅਕਾਲ।